ਨਹੀਂ ਦੇਣਾ ਨਹੀਂ ਜੀ ਅਸੀਂ ਇਹ।
ਇੰਸਪੈਕਟਰ ਸਾਹਿਬ, ਤੁਸੀਂ ਮੇਰੀ ਗੱਲ ਨੂੰ ਸਮਝ ਲਓ।
ਦਫ਼ਤਰ ਆ ਕੇ ਲੈ ਕੇ ਜਾਈਓ ਜੀ ਤੁਸੀਂ। ਤੁਸੀਂ ਦਫ਼ਤਰ ਆ ਜਾਓ, ਲੈ ਜਾਓ ਜੀ।
ਅੱਜ ਦਾ ਮੈਂ ਕੱਲ ਨੂੰ
ਮੈਂ ਸਿਰਫ ਭਾਂਡੇ ਦੇ ਰਿਹਾ ਜਾ ਕੇ, ਉਹ ਭਾਂਡੇ ਮੁੰਡਿਆਂ ਨੇ ਗਲਤੀ ਨਾਲ ਚੱਕ ਲਏ। ਆ ਭਾਂਡੇ ਤੁਹਾਡੇ ਦਿੱਤੇ, ਆ ਟੇਬਲ ਵਗੈਰਾ ਅਸੀਂ ਦੇਖੋ ਨਾ ਹੀ ਨਾ ਸੀ।
ਟੇਬਲ ਵਗੈਰਾ ਕੰਮ ਖੜ ਜਾਏਗਾ ਬਾਸੂ ਜੀ। ਚਲੋ ਬਸ ਬਸ, ਕੋਈ ਟੇਬਲ ਹੈ ਯਾਰ, ਤੁਸੀਂ ਹੋਰ ਕਰੇਡ ਕੂੜ ਜੇ ਰੱਖ ਲੈਣਾ ਇੰਸਪੈਕਟਰ ਸਾਹਿਬ।
ਤੁਸੀਂ ਤੁਸੀਂ ਮੰਨੋ ਮੇਰੀ ਗੱਲ, ਪਤਾ ਕੀ ਗੱਲ ਹੈ, ਤੁਸੀਂ ਮਾੜਾ ਜਿਹਾ ਸਾਡੀ ਤਾਂ ਇੱਜ਼ਤ ਰੱਖੋ, ਸਾਡੀ ਇੱਜ਼ਤ ਰੱਖੋ, ਸਾਡੀ ਤਾਂ ਦੇਖੋ।
ਚਲੋ ਕੋਈ ਗੱਲ ਨਹੀਂ, ਆਪਾਂ ਕੋਈ ਨਹੀਂ, ਫਿਰ ਕਰ ਲਾਂਗੇ, ਕਰ ਲਾਂਗੇ, ਕੋਈ ਗੱਲ ਨਹੀਂ। ਆਪਾਂ ਤੁਸੀਂ ਏਦਾਂ ਕਰੋ, ਇਹਨਾਂ ਨੂੰ ਕਾਰਪੋਰੇਸ਼ਨ ਜਾਣ ਦਿਓ, ਆਪਾਂ ਫਿਰ।
ਇਹ ਰੇਹੜੀਆਂ ਤੁਹਾਡੀਆਂ ਨਹੀਂ ਹੈ?
ਹਾਂਜੀ, ਆਪਣੀ ਰੇਹੜੀ ਵੀਹ ਸਾਲ ਤੋਂ ਬਣਾ ਰਹੇ ਹਾਂ, ਕੰਮ ਕਰ ਰਹੇ ਹਾਂ ਵੀਹ ਸਾਲ ਤੋਂ।
ਕਿੰਨੀ ਦੇਰ ਤੋਂ? ਅੱਛਾ ਜੀ। ਪਰ ਉਰੇ ਨਾ ਹੁਣ ਉਹ ਕਹਿੰਦੇ ਵੀ ਉਰੇ ਪੈ ਪੈ ਵੀ ਰੇਹੜੀਆਂ ਹੋਣੀਆਂ ਚਾਹੀਦੀਆਂ, ਉਰੇ ਦਿੱਕਤ ਆਉਂਦੀ ਹੈ।
ਕੋਈ ਨਹੀਂ, ਰੇੜੀ ਆਪਾਂ ਪਿੱਛੇ ਕਰ ਲਾਂਗੇ, ਦਿੱਕਤ ਆਉਂਦੀ ਆਪਾਂ ਪਿੱਛੇ ਹਟਾ ਦੇ।
ਹਾਂ, ਵੀ ਉਰੇ ਸ਼ਰਾਬ ਸ਼ਰੂਬ ਤਾਂ ਨਹੀਂ ਪੀਂਦੇ ਬੰਦੇ ਆ ਕੇ?
ਨਹੀਂ, ਸ਼ਰਾਬ ਸ਼ਰੂਬ ਲਾਉਂਦੇ ਨਹੀਂ ਸਰ।
ਅੱਛਾ ਜੀ। ਪਰ ਇਹ ਚੁਕਾ ਦਿਓ ਤੁਸੀਂ।
ਠੀਕ ਹੈ ਸਰ।
ਹੈ ਜੀ, ਕਰਾ ਦਿਓ। ਅਸੀਂ ਤੁਹਾਡਾ ਸਮਾਨ ਜਿਹੜਾ ਚੱਕਿਆ ਉਹ ਵਾਪਸ ਕਰ ਦਿਓ। ਨਾ ਰਾਮ ਰਾਤ ਨੂੰ ਲਾਉਂਦੇ ਹੋ, ਫਿਰ ਦਿਨ 'ਚ ਵੀ ਉਰੇ ਖੜੀ ਰਹੇਗੀ?
ਸਾਰੀ ਲੱਗੀ ਮੈਂ ਤਾਂ ਹੀ ਤਾਂ ਅਸੀਂ ਸਾਰੀ ਲਾਈ ਵੀ ਨਾਲ ਲੱਗੀ ਵੀ ਸਾਡੀ।
ਨਹੀਂ ਨਹੀਂ, ਸਾਰਿਆਂ ਨੂੰ ਪਹਿਲਾਂ ਮੈਂ ਦੋ ਮਹੀਨੇ ਪਹਿਲਾਂ ਕਹਿ ਕੇ ਗਿਆ, ਮੈਂ ਕਹਿ ਕੇ ਗਿਆ ਨਾ ਦੋ ਮਹੀਨੇ ਪਹਿਲਾਂ ਵੀ ਦਿਨ 'ਚ ਉਰੇ
ਭਾਈ ਸਾਹਿਬ,
ਪੱਕੀ ਨਾ ਖੜਾਓ ਜੀ।
ਚੱਕ ਲਿਆ ਕਰੋ। ਤੁਸੀਂ ਦਿਨ 'ਚ ਕਿਉਂ ਨਹੀਂ ਚੱਕਦੇ?
ਮੈਂ ਮੇਰੀ ਘਰ ਦੇ ਬਿਮਾਰ ਸੀ, ਸਾਹ ਚੜਦਾ ਸੀ, ਤਾਂ ਮੈਂ ਹਸਪਤਾਲ ਗਿਆ ਸੀ।
ਦਿਨ 'ਚ ਉਰੇ ਫਿਰ ਤੁਸੀਂ ਐ ਨਾ ਨਾ ਕਹੋ, ਫਿਰ ਤੁਸੀਂ ਇਹ ਨਾ ਨਾ ਕਹੋ ਤੁਸੀਂ ਸਾਨੂੰ।
ਬਸ ਹੋਰ ਗੱਲ ਨਹੀਂ ਦੀ, ਮੇਰੇ ਘਰ ਦੇ ਸਾਹ ਚੜਦਾ, ਟੀਕਾ ਲਵਾਉਣ ਜਾਈਦਾ ਨਾਰ ਦਾ ਤਾਂ ਮੈਂ।
ਚਲੋ ਤੁਸੀਂ ਉਰੇ ਦਿਨ 'ਚ ਦਿਨ 'ਚ ਨਹੀਂ ਖੜੀ ਹੋਏਗੀ।
ਠੀਕ ਹੈ ਜੀ।
ਖਾਲੀ ਰੇਹੜੀ ਕਿਉਂ ਖੜੀ ਕਰਨੀ? ਆਪਣੇ ਘਰ ਲੈ ਕੇ ਜਾਓ।
ਠੀਕ ਹੈ ਜੀ ਸਰਦਾਰ ਜੀ, ਚੱਕੋ ਫਿਰ। ਲੈ ਲੈ ਜੀ, ਲੈ ਲਓ।
ਚਲੋ ਜਾਓ, ਕੋਈ ਨਾ। ਮੈਂ
ਇਹਨੂੰ ਤੋਰੋ, ਖਾਲੀ ਕਰੋ ਜੀ ਉੱਤੇ।
ਟੇਬਲ ਚੱਕ ਵੀ ਤੇ ਕਿਹੜਾ ਟੇਬਲ ਚੱਕ
ਤੁਹਾਨੂੰ ਮੈਂ ਕਿਆ ਕਿਹਾ ਤਾ?
ਚੱਕ ਟੇਬਲ ਐਦਾਂ ਨਹੀਂ ਲਾਣਾ ਤੈਨੇ। ਅੱਛਾ ਫੇਰ ਕਰ
ਤਾਰਾਂ ਹੈ ਜਾਂਦੇ ਨਾ।
ਚੜਾ ਇਹਨੂੰ ਗੱਡੀ।
ਇਹ ਵੀ ਚੜਦੀ ਹੋਏ।
ਕਿੰਨੇ ਦਾ ਬਾਈ ਜੀ? ਕਿਹਨਾਂ ਗੱਲ ਹੋ ਗਈ? ਹੋ ਗਿਆ, ਹੋ ਗਿਆ ਮੈਨੂੰ ਲੱਗਦਾ। ਉਹ ਠੀਕ ਹੈ ਜੀ,
ਮਹਾਰਾਜ ਜੀ।
ਉਹ ਵੀ ਕਰਿਆ ਮੈਂ ਮਾਡਲ ਟਾਊਨ ਵਾਲਾ ਹੈ ਚੈਨ। ਉਹਨੂੰ ਕਿਹਾ ਮੈਂ ਲਾ ਉਹਨੂੰ ਕਿਹਾ ਬੜੀ ਜਗ੍ਹਾ ਨੂੰ।
ਪ੍ਰਦੀਪ ਨੂੰ ਬੁਲਾ ਲਓ ਜੀ, ਪ੍ਰਦੀਪ ਨੂੰ ਵੀ ਆ ਜਾਓ।
ਹਾਂ ਪ੍ਰਦੀਪ, ਮਾੜਾ ਫੜੀ ਇਹ ਤੋੜਾ ਮਾਰ ਰਿਹਾ ਜਰਾ।
ਹੈ।
ਪਰ ਰੇੜੀ ਨਾ ਟੁੱਟਿਆ ਅਗਲੇ ਦੀ।
ਹਾਂ ਜੀ।
ਚੱਲ ਮਾਰ।
ਗਿਆ ਗਿਆ ਬਸ ਖੋਲਦੇ ਓਏ।
ਹੋ ਗਿਆ, ਹੋ ਗਿਆ, ਹੋ ਗਿਆ।
ਬਚਾ ਕੇ, ਬਚਾ ਕੇ, ਬਚਾ ਕੇ।
ਉਹ ਫੜਾਈ ਯਾਰ, ਬੰਦ ਹੋ ਗਿਆ।
ਨਜਾਇਜ਼ ਖੜੀ ਜਾਂਦੀਆਂ।
ਨਹੀਂ, ਰੇੜੀਆਂ ਕਦੋਂ ਦੀਆਂ ਖੜੀਆਂ ਨੇ ਜੀ? ਅੱਜ ਅੱਜ ਲੱਗੀਆਂ ਨੇ ਰੇੜੀਆਂ?
ਮੈਨੂੰ ਤਾਂ
ਜਿਹੜੀਆਂ ਜਿਹੜੀਆਂ ਨਵੀਆਂ ਰੇੜੀਆਂ ਲੱਗ ਰਹੀਆਂ ਨੇ, ਜਿਹਦੇ ਪਿੱਛੇ ਮੈਂ ਤਕਰੀਬਨ ਤੁਹਾਨੂੰ ਵੀ ਐਪਲੀਕੇਸ਼ਨ ਦੇ ਚੁੱਕਿਆ, ਕਮਿਸ਼ਨਰ ਸਾਹਿਬ ਨੂੰ ਦੇ ਚੁੱਕਿਆ, ਉਹ ਤਾਂ ਕੋਈ ਚੱਕੇ ਨਹੀਂ ਜਾਂਦੇ। ਜਿਹੜੇ ਪਿਛਲੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਖੜੇ ਨੇ, ਉਰੇ ਬੈਠੇ ਨੇ, ਇਹਨਾਂ ਨੂੰ ਕਿਵੇਂ ਮੈਂ ਚੱਕ ਦੇਵਾਂ, ਦੱਸੋ?
ਨਹੀਂ, ਅਸੀਂ ਦੇਖੋ, ਸਾਨੂੰ ਤਾਂ ਆਈ ਹੈ ਸ਼ਿਕਾਇਤ ਜੀ, ਤੁਸੀਂ ਆਪਣੀ ਗੱਲ ਕਰ ਲਓ ਜੀ।
ਤੇ ਮੈਂ ਗੱਲ ਐਵੇਂ ਨਹੀਂ, ਕੋਈ ਕਿਸੇ ਨੂੰ ਨੋ- ਰੇਹੜੀ ਨਹੀਂ ਛੇੜਨੀ ਹੈਗੀ ਜੀ ਕਿਸੇ ਦੀ ਵੀ।
ਠੀਕ ਹੈ ਨਾ ਜੀ? ਨਹੀਂ ਚ- ਨਹੀਂ ਚੱਕਦੇ ਕੌਂਸਲਰ, ਤੁਸੀਂ ਵੀ ਉਰੇ ਦੇ ਕੌਂਸਲਰ ਹੋ, ਅਸੀਂ ਤੁਹਾਡੀ ਗੱਲ ਮੰਨਾਂਗੇ, ਅਸੀਂ ਕੋਈ ਗੱਲ।
ਹਾਂ, ਮੈਂ ਉਰੇ ਕਾਉਂਸਲਰ ਹਾਂ, ਉਰੇ ਮੈਂ ਖੜਾ, ਮੈਂ ਮੌਕੇ ਤੇ ਮੌਜੂਦ ਖੜਾ ਏ, ਮੇਰੀਆਂ ਵੋਟਾਂ ਨੇ, ਮੈਂ ਕਿਵੇਂ ਚੁਕਾ ਦਾਂ, ਦੱਸੋ?
ਹਾਂ ਹਾਂ, ਠੀਕ ਹੈ ਜੀ।
ਕੋਈ ਕੋਈ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਣੀ ਹੈਗੀ, ਤੁਸੀਂ ਕੀ ਕਰਨਾ ਕਰ ਲਓ। ਉਰੇ ਕੋਈ ਕਾਰਵਾਈ ਨਹੀਂ ਕਰਨੀ ਹੈਗੀ।
ਨਹੀਂ, ਉਰੇ ਜਿਹੜੀ ਸਮੱਸਿਆ ਹੈ ਉਹ
ਕੀ ਸਮੱਸਿਆ ਕੀ ਆ ਰਹੀ ਹੈ, ਦੱਸੋ?
ਮੈਂ ਕਿਹਾ ਕੋਈ ਸਮੱਸਿਆ ਹੋਏਗੀ ਤਾਂ ਹੀ ਕਰਕੇ।
ਉਰੇ ਕੋਈ ਸਮੱਸਿਆ ਨਹੀਂ, ਬਿਲਕੁਲ ਠੀਕ ਹੈ। ਚਿਕਨ ਦਾ ਕੰਮ ਚੱਲਦਾ, ਚਿਕਨ ਦਾ ਕੰਮ ਚੱਲ ਰਿਹਾ, ਹੋਰ ਕੋਈ ਕੰਮ ਚੱਲਦਾ ਨਹੀਂ।
ਠੀਕ ਹੈ ਜੀ।
ਅਗਰ ਜੇ ਇਸ ਤੋਂ ਇਲਾਵਾ ਹੋਰ ਕੋਈ ਕੰਮ ਚੱਲਦਾ ਤਾਂ ਦੱਸੋ ਤੁਹਾਨੂੰ।
ਠੀਕ ਹੈ ਜੀ।
ਤੁਹਾਨੂੰ ਕੋਈ ਹੋਰ ਸ਼ਿਕਾਇਤ ਹੈ ਵੀ ਚਿਕਨ ਤੋਂ ਇਲਾਵਾ ਕੋਈ ਹੋਰ ਕੰਮ ਚੱਲਦਾ ਉਰੇ?
ਚਲੋ ਗੱਬੇ ਮੋਟਰਸਾਈਕਲ ਹੋਰ ਸਕੂਟਰ ਉਹ।
ਤੇ ਉਹ ਆਪਾਂ ਪਿੱਛੇ ਕਰਾ ਦਿੰਦੇ ਹਾਂ।
ਹਾਂ, ਠੀਕ ਹੈ ਜੀ।
ਜਿਹੜੀ ਗੱਲ ਹੈ ਆਪਾਂ ਪਿੱਛੇ ਕਰਾ ਦਿੰਦੇ ਹਾਂ, ਪਰ ਇਹ ਥੋੜ੍ਹਾ ਵੀ ਹੁਣ ਉਰੇ ਸ਼ਾਮ ਨੂੰ ਮੇਲਾ ਲੱਗ ਜਾਂਦਾ ਆ, ਹਰ ਰੋਜ਼ ਨਵਾਂ ਕਬਜ਼ਾ ਹੁੰਦਾ, ਉਹ ਤਾਂ ਕੋਈ ਚੁਕਾਇਆ ਨਹੀਂ ਜਾਂਦਾ, ਸਾਹਮਣੇ ਹੋ ਜਾਂਦਾ ਜੀ।
ਕਿਹੜੀ ਜਗ੍ਹਾ? ਹਾਂ, ਮੈਂ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਜੀ, ਅੰਦਰ ਜਾ ਰਿਹਾ ਸਮਾਨ, ਇਹ ਸਾਰੀ ਲਾਈਨ ਕਲੀਅਰ ਕਰਾ ਲੈਣ। ਤੁਹਾਡੀ ਇਹੀ ਸ਼ਿਕਾਇਤ ਹੈ?
ਬਿਲਕੁਲ, ਜੇ ਹੋਵੇ ਤਾਂ ਸਾਰਿਆਂ ਤੋਂ ਹੋਵੇ, ਮੈਂ ਇਕੱਲੇ ਤੇ ਕਿਸੇ ਤੇ ਨਹੀਂ ਹੋਣ ਦੇਣੇ ਵੀ ਤੁਸੀਂ ਆ ਚਾਰ ਰੇਹੜੀਆਂ ਚੱਕ ਕੇ ਵੀ ਕਹਿ ਦੋ ਵੀ ਮੈਂ ਚੱਕਣ ਵਾਲਾ, ਮੈਂ ਕਿਸੇ ਨੂੰ ਨਹੀਂ ਚੱਕਣ ਦੇਣੀ ਹੈਗੀ।
ਨਹੀਂ ਨਹੀਂ, ਅਸੀਂ ਇਕੱਲੇ ਇਕੱਲੇ ਤੇ ਨਹੀਂ ਕਰ ਰਹੇ, ਅਸੀਂ ਇਕੱਲੇ ਤੇ ਬਿਲਕੁਲ ਨਹੀਂ ਕਰ ਰਹੇ।
ਹਾਂਜੀ,
ਅਸੀਂ ਤਾਂ ਸਾਰਾ ਇਹਨਾਂ ਨੂੰ ਵੀ ਕਿਹਾ, ਦੇਖੋ ਅੱਜ ਦਾ ਦਿਨ ਇਹਨਾਂ ਨੂੰ ਕਹਿਤਾ ਵੀ ਤੁਸੀਂ ਆਪਣੀ ਪਿੱਛੇ ਕਰ ਲਓ, ਨਹੀਂ ਤੁਹਾਡਾ।
ਤੁਸੀਂ ਰੇਹੜੀਆਂ ਆਪਣੀਆਂ ਪਿੱਛੇ ਕਰ ਲਓ, ਕੋਈ ਰੇਹੜੀ ਨਹੀਂ ਚੱਕੀ ਜਾਊਗੀ, ਘਬਰਾਓ ਨਾ, ਸਾਰੇ ਕੰਮ ਕਰਨਗੇ ਜੀ, ਕੰਮ ਕਰਨ ਦਿਓ। ਜਿਹੜਾ ਆਪਾਂ ਕੰਮ ਤਾਂ ਕਰਨ ਦੀ ਲੋਕਾਂ ਦੇ ਕੰਮ ਤਾਂ ਰੁਜ਼ਗਾਰ ਤਾਂ ਨਾ ਨਾ ਕੋਈ ਆਪਾਂ ਕਿਸੇ ਦਾ, ਜਾਂ ਇਹਨਾਂ ਨੂੰ ਕੋਈ ਜਗ੍ਹਾ ਦੇ ਦਿਓ।
ਨਹੀਂ, ਠੀਕ ਹੈ ਜੀ। ਚਲੋ ਤੁਸੀਂ ਗੱਲ ਕਰ ਲਿਓ ਕਮਿਸ਼ਨਰ ਸਾਹਿਬ ਨਾਲ।
ਮੈਂ ਠੀਕ ਹੈ ਜਾਂ ਮੇਰੀ ਕੋਈ ਕਾਰਵਾਈ ਨਹੀਂ ਹੋਣੀ।
ਠੀਕ ਹੈ।